ਹੈਲੋ ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਜਿਹੜਾ ਪੈਟਰਨ ਬਣਾਉਣ ਜਾ ਰਹੇ, ਇੱਕ ਮੋਟੀ ਤੇ ਇੱਕ ਪਤਲੀ ਸਿਲਾਈ ਨਾਲ ਬਣਾਵਾਂਗੇ। ਇੱਕ ਮੋਟੀ ਤੇ ਇੱਕ ਪਤਲੀ ਸਿਲਾਈ ਨਾਲ ਬਣਾਵਾਂਗੇ ਤੇ ਪੈਟਰਨ ਦੇ ਲੁੱਕ ਬਿਲਕੁਲ ਅਲੱਗ ਆਊਗੀ, ਵਧੀਆ ਜਿਹਾ ਪੈਟਰਨ ਬਣ ਕੇ ਆਊਗਾ ਤੇ ਤੁਸੀਂ ਇਹਨੂੰ ਕਿਤੇ ਵੀ ਪਾ ਸਕਦੇ ਹੋ। ਦੇਖੋ, ਮੈਂ ਲਈ ਹੈ ਇੱਕ ਅੱਠ mm ਦੀ ਤੇ ਇੱਕ ਸੋਲਾਂ mm ਦੀ, ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਦੇਖੋ ਤੁਸੀਂ, ਮੈਂ ਤੁਹਾਨੂੰ ਦਿਖਾਈ ਦੇ ਰਹੀ ਵੀ ਕਿੰਨਾ ਫਰਕ ਹੈ ਦੋਨਾਂ 'ਚ। ਦੇਖੋ, ਜੇ ਤੁਸੀਂ ਦੂਜੀਆਂ ਸਿਲਾਈ ਤੇ ਬਣਾ ਰਹੇ ਹੋ ਤਾਂ ਜੇ ਦੂਸਰਾ ਨੰਬਰ ਲੈ ਰਹੇ ਹੋ ਤਾਂ ਇੱਕ ਦਸ ਦੀ ਲੈ ਲਓ ਤੇ ਦੂਜੀ ਛੇ ਨੰਬਰ ਦੀ ਲੈ ਲਓ, ਤਾਂ ਵੀ ਤੁਹਾਡਾ ਪੈਟਰਨ ਠੀਕ ਆ ਜਾਣਾ। ਦਸ ਦੀ ਲੈ ਲਓ, ਇੱਕ ਗਿਆਰਾਂ ਨੰਬਰ ਦੀ ਲੈ ਲਓ, ਦੂਸਰੀ ਛੇ ਨੰਬਰ ਦੀ ਲੈ ਲਓ, ਐਦਾਂ ਵੀ ਤੁਸੀਂ ਇਹਨਾਂ ਨੂੰ ਲੈ ਸਕਦੇ ਹੋ। ਠੀਕ ਹੈ, ਦੋਨਾਂ 'ਚ ਇੰਨਾ ਫਰਕ ਹੈ ਤੇ ਇੰਨੇ ਫਰਕ ਦੇ ਵਿੱਚ ਮੈਂ ਤੁਹਾਨੂੰ ਪੈਟਰਨ ਬਣਾ ਕੇ ਦੱਸਣ ਲੱਗੀ ਹਾਂ ਵੀ ਇੱਕ ਸਿਲਾਈ ਇੰਨੀ ਪਤਲੀ ਹੈ ਤੇ ਦੂਜੀ ਇੰਨੀ ਮੋਟੀ ਹੈ। ਅਗਰ ਆਪਾਂ ਇਹਨਾਂ ਤੇ ਬਣਾਵਾਂਗੇ ਤਾਂ ਇਹਦੇ ਲੁੱਕ ਕਿੱਦਾਂ ਦੀ ਆਊਗੀ। ਅਗਰ ਤੁਸੀਂ ਇੱਕ ਦਸ ਦੀ ਲਓਗੇ ਜਾਂ ਦਸ ਦੀ ਸਿਲਾਈ ਤੇ ਦੂਜੀ ਲਵਾਂਗੇ ਆਪਾਂ ਪੰਜ ਜਾਂ ਛੇ ਨੰਬਰ ਦੀ, ਤਾਂ ਉਹ ਤੇ ਪੈਟਰਨ ਕਿੱਦਾਂ ਦਾ ਆਊਗਾ। ਤਾਂ ਆਪਾਂ ਦੋਨੇ ਤਰੀਕੇ ਨਾਲ ਹੀ ਅੱਜ ਇਹ ਬਣਾ ਕੇ ਦੇਖਾਂਗੇ। ਤਾਂ ਪਹਿਲਾਂ ਸ਼ੁਰੂ ਕਰਦੇ ਹਾਂ ਆਪਾਂ ਇਹਨਾਂ ਤੇ ਬਣਾਉਣਾ। ਜਦੋਂ ਤੁਸੀਂ ਇੱਕ ਮੋਟੀ ਤੇ ਇੱਕ ਪਤਲੀ ਸਿਲਾਈ ਦੇ ਉੱਪਰ ਡਿਜ਼ਾਈਨ ਬਣਾਉਣਾ ਤਾਂ ਜਿਹੜੇ ਕੁੰਡੇ ਪਾਣੇ ਆ ਅਸੀਂ ਉਹ ਪਤਲੀ ਸਿਲਾਈ ਤੇ ਪਾਣੇ ਆ। ਮੀਨਸ ਕਿ ਜਿਹੜੀ ਪਹਿਲੀ ਰੋ ਆਊਗੀ ਅਸੀਂ ਕੁੰਡੇ ਪਾਵਾਂਗੇ ਪਤਲੀ ਸਿਲਾਈ ਤੋਂ ਹੀ ਪਾਵਾਂਗੇ। ਤੁਸੀਂ ਅਗਰ ਬਾਰਡਰ ਬੁਣਨਾ ਤਾਂ ਉਹ ਅਲੱਗ ਗੱਲ ਹੈ, ਪਰ ਮੀਨਸ ਕਿ ਜਿਹੜੀ ਪਹਿਲੀ ਸਿਲਾਈ ਆਣੀ ਹੈ ਉਹ ਅਸੀਂ ਮੋਟੀ ਨਾਲ ਪਾਵਾਂਗੇ ਤੇ ਜਿਹੜੀ ਇੱਕ ਸਿਲਾਈ ਜਾਊਗੀ ਸਾਡੀ ਉਹ ਪਤਲੀ ਨਾਲ ਜਾਊਗੀ। ਤੇ ਕੁੰਡੇ ਚਾਹੀਦੇ ਆ ਸਾਨੂੰ ਚਾਰ ਦੇ ਮਲਟੀਪਲ, ਚਾਰ ਦੇ ਮਲਟੀਪਲ ਕੁੰਡੇ ਪਾਣੇ ਆ ਤੇ ਪਾਣੇ ਆ ਅਸੀਂ ਪਤਲੀ ਸਿਲਾਈ ਦੇ ਉੱਪਰ। ਠੀਕ ਹੈ, ਕਿਉਂਕਿ ਜਿਹੜਾ ਇਹ ਜਿਹੜੀ ਮੋਟੀ ਸਿਲਾਈ ਸਾਡੀ ਲੱਗਣੀ ਹੈ ਉਹ ਲੱਗਣੀ ਹੈ ਪੁੱਠੀ ਸਾਈਡ ਤੋਂ। ਠੀਕ ਹੈ ਜੀ, ਤੇ ਜਾਂ ਤੁਸੀਂ ਕਹਿ ਸਕਦੇ ਹੋ ਜਿਹੜੀ ਪਹਿਲੀ ਸਿਲਾਈ ਪਾਣੀ ਹੈ ਤੁਸੀਂ, ਅਗਰ ਤੁਹਾਡੀ ਸਿੱਧੀ ਸਿਲਾਈ ਆ ਰਹੀ ਹੈ ਤਾਂ ਤੁਸੀਂ ਉਹ ਪਤਲੀ ਸਿਲਾਈ 'ਚ ਪਾ ਲਓ। ਤੇ ਤੁਸੀਂ ਸਮਝ ਗਏ ਹੋਣੇ ਵੀ ਜਿਹੜੀ ਸਿੱਧੀ ਸਿਲਾਈ ਪੈਣੀ ਹੈ ਸਾਡੀ ਉਹ ਪੈਣੀ ਹੈ ਪਤਲੀ ਦੇ ਨਾਲ ਤੇ ਜਿਹੜੀ ਪੁੱਠੀ ਸਿਲਾਈ ਪੈਣੀ ਹੈ ਉਹ ਪੈਣੀ ਹੈ ਮੋਟੀ ਦੇ ਨਾਲ। ਠੀਕ ਹੈ, ਆਹ ਦੇਖੋ ਕੁੰਡੇ ਆਪਾਂ ਪਾ ਲੈਣੇ ਆ ਚਾਰ ਦੇ ਮਲਟੀਪਲ। ਦੇਖੋ, ਤੇ ਫਿਰ ਜਿਹੜੀ ਪੁੱਠੀ ਰੋ ਪਾਣੀ ਆ ਉਹ ਅਸੀਂ ਮੋਟੀ ਸਿਲਾਈ ਨਾਲ ਪਾਣੀ ਆ। ਪੁੱਠੀ ਰੋ ਮੋਟੀ ਸਿਲਾਈ ਨਾਲ ਸਾਰੇ ਹੀ ਕੁੰਡੇ ਬੁਣ ਲੈਣੇ ਆ। ਚਾਰ ਦੇ ਮਲਟੀਪਲ ਕੁੰਡੇ ਪਾਣੇ ਆ। ਪਹਿਲੀ ਰੋ ਪੁੱਠੀ ਸਾਈਡ ਅਸੀਂ ਮੋਟੀ ਸਿਲਾਈ ਦੇ ਨਾਲ ਸਾਰੀ ਦੀ ਸਾਰੀ ਰੋ ਬੁਣ ਲੈਣੀ ਹੈ ਪੁੱਠੀ ਸਿਲਾਈ। ਆ ਦੇਖੋ, ਕਿਉਂਕਿ ਪਹਿਲੀ ਸਿਲਾਈ ਹੈ ਤਾਂ ਥੋੜੀ ਔਖੀ ਲੱਗੇਗੀ, ਵੈਸੇ ਬਾਕੀ ਸਿਲਾਈਆਂ ਬੜੇ ਹੀ ਆਰਾਮ ਨਾਲ ਇਹਦੀਆਂ ਪੈ ਜਾਣੀਆਂ, ਕਿਉਂਕਿ ਪਹਿਲੀ ਸਿਲਾਈ ਤਾਂ ਤੁਹਾਨੂੰ ਪਤਾ ਹੀ ਹੈ ਵੀ ਥੋੜੀ ਔਖੀ ਪੈਂਦੀ ਹੁੰਦੀ ਹੈ। ਤੇ ਇਸ ਕਰਕੇ ਮੈਂ ਤੁਹਾਨੂੰ ਪਹਿਲੀ ਸਿਲਾਈ ਤੋਂ ਹੀ ਇਹ ਵਾਲਾ ਪੈਟਰਨ ਸ਼ੁਰੂ ਕਰਕੇ ਦੱਸਣ ਜਾ ਰਹੀ ਹਾਂ। ਪੈਟਰਨ ਦੀ ਪਹਿਲੀ ਰੋ ਰੋਂਗ ਸਾਈਡ ਤੇ ਹੈ, ਪੁੱਠੀ ਸਿਲਾਈ ਹੈ ਤੇ ਪੂਰੀ ਦੀ ਪੂਰੀ ਅਸੀਂ ਪੁੱਠੀ ਪਾ ਲੈਣੀ ਹੈ। ਤੇ ਪੁੱਠੀ ਸਿਲਾਈ ਅਸੀਂ ਪਾਣੀ ਹੈ ਮੋਟੀ ਸਿਲਾਈ ਦੇ ਨਾਲ। ਪਹਿਲੀ ਸਿਲਾਈ ਮੈਂ ਤੁਹਾਨੂੰ ਪਾ ਕੇ ਦੱਸ ਰਹੀ ਹਾਂ, ਦੇਖੋ ਮੋਟੀ ਸਿਲਾਈ ਦੇ ਨਾਲ ਚਾਰ ਦੇ ਮਲਟੀਪਲ ਪਾ ਕੇ ਅਸੀਂ ਪਹਿਲੀ ਰੋ ਇੱਦਾਂ ਪਾ ਲੈਣੀ ਹੈ। ਪੁੱਠੀ ਸਿਲਾਈ ਹੈ ਸਾਡੀ, ਅਸੀਂ ਸਾਰੇ ਹੀ ਕੁੰਡੇ ਪੁੱਠੇ ਬੁਣ ਰਹੇ ਹਾਂ।
ਤੇ ਫਿਰ ਆਪਾਂ ਇੱਕ ਦਸ ਨੰਬਰ ਦੀ ਤੇ ਇੱਕ ਛੇ ਨੰਬਰ ਦੀ ਸਿਲਾਈ ਤੇ ਵੀ ਬੁਣ ਕੇ ਦੇਖਾਂਗੇ ਇਸ ਪੈਟਰਨ ਨੂੰ। ਇੱਕ ਮੋਟੀ ਲੈਣੀ, ਇੱਕ ਬਸ ਪਤਲੀ ਲੈਣੀ ਹੈ, ਇਹ ਧਿਆਨ ਰੱਖਣਾ ਬਸ। ਡਿਜ਼ਾਈਨ ਦੇ ਲੁੱਕ ਬਿਲਕੁਲ ਹੀ ਅਲੱਗ ਆਊਗੀ, ਬੜਾ ਹੀ ਵਧੀਆ ਡਿਜ਼ਾਈਨ ਤੁਹਾਡਾ ਇਹ ਬਣ ਕੇ ਆਊਗਾ ਤੇ ਤੁਸੀਂ ਇਹਨੂੰ ਕਈ ਜਗ੍ਹਾ ਇਸ ਪੈਟਰਨ ਨੂੰ ਯੂਜ਼ ਕਰ ਸਕਦੇ ਹੋ। ਹਲੋ, ਇਹ ਪੈ ਗਈ ਸਾਡੀ ਸਿਲਾਈ। ਅਸੀਂ ਆ ਗਏ ਹੁਣ ਸਿੱਧੀ ਸਾਈਡ ਤੇ। ਸਿੱਧੀ ਸਾਈਡ ਤੇ ਦੇਖੋ, ਅਸੀਂ ਪਹਿਲੇ ਕੁੰਡੇ ਨੂੰ ਐ stitch ਨਹੀਂ ਕਰਨਾ, ਬੁਣਨਾ ਹੀ ਹੈ। ਪਹਿਲੇ ਕੁੰਡੇ ਨੂੰ ਅਸੀਂ ਸਿੱਧਾ ਬੁਣਿਆ, ਦੂਜੇ ਕੁੰਡੇ ਨੂੰ ਫਿਰ ਸਿੱਧਾ ਬੁਣਿਆ, ਦੋ ਕੁੰਡੇ ਅਸੀਂ ਸਿੱਧੇ ਬੁਣ ਲਏ। ਦੋ ਕੁੰਡੇ ਬੁਣਨ ਤੋਂ ਬਾਅਦ ਅਸੀਂ ਤੀਸਰੇ ਕੁੰਡੇ ਨੂੰ ਆ ਸਾਡਾ ਦੋ ਕੁੰਡੇ ਬੁਣਨ ਤੋਂ ਬਾਅਦ ਹੁਣ ਅਸੀਂ ਚਾਰ ਕੁੰਡਿਆਂ ਤੇ ਪੈਟਰਨ ਪਾਣਾ। ਦੇਖੋ ਕਿੱਦਾਂ। ਪਹਿਲੇ ਕੁੰਡੇ ਨੂੰ ਲਵਾਂਗੇ, ਸਿਰਫ ਪਹਿਲੇ ਨੂੰ ਬੈਕ ਲੂਪ ਤੋਂ ਬੁਣਿਆ ਇੱਦਾਂ। ਬੈਕ ਲੂਪ ਤੋਂ ਬੁਣਨ ਤੋਂ ਬਾਅਦ ਕੁੰਡੇ ਨੂੰ ਸਿਲਾਈ ਤੇ ਰਹਿਣ ਦੇਵਾਂਗੇ। ਫਿਰ ਅਸੀਂ ਪਹਿਲਾ ਤੇ ਦੂਜਾ ਦੋ ਇਕੱਠੇ ਲਵਾਂਗੇ, ਪਹਿਲਾ ਤੇ ਨਾਲ ਦੂਜਾ ਬੈਕ ਲੂਪ ਤੋਂ ਫੇਰ ਬੁਣ ਲਿਆ ਤੇ ਫਿਰ ਕੁੰਡੇ ਨੂੰ ਸਿਲਾਈ ਤੋਂ ਨਹੀਂ ਉਤਾਰਿਆ, ਸਿਲਾਈ ਤੇ ਰਹਿੰਦਾ। ਫਿਰ ਪਹਿਲੇ ਦੂਜੇ ਦੇ ਨਾਲ ਲੈ ਲਿਆ ਤੀਸਰਾ ਕੁੰਡਾ ਤੇ ਇਹਨਾਂ ਨੂੰ ਫਿਰ ਇੱਕ ਵਾਰੀ ਬੁਣ ਲਿਆ। ਤਿੰਨਾਂ ਕੁੰਡੇ ਸਿਲਾਈ ਤੇ, ਸਿਲਾਈ ਤੋਂ ਨਹੀਂ ਉਤਾਰਿਆ। ਫਿਰ ਅਸੀਂ ਇੱਕ ਵਾਰੀ ਪਾਈ ਸਿਲਾਈ ਇਹਨਾਂ ਹੀ ਤਿੰਨ ਕੁੰਡਿਆਂ ਤੇ, ਨਾਲ ਲੈ ਲਿਆ ਚੌਥਾ ਕੁੰਡਾ ਤੇ ਇਦਾਂ ਚਾਰਾਂ ਚੋਂ ਇੱਕ ਵਾਰੀ ਫੇਰ ਬੁਣ ਲਿਆ। ਹੁਣ ਅਸੀਂ ਇਹ ਚਾਰ ਦੇ ਚਾਰ ਕੁੰਡਿਆਂ ਚੋਂ ਚਾਰ ਕੁੰਡੇ ਬਣਾ ਲਏ ਤੇ ਚਾਰ ਦੇ ਚਾਰ ਅਸੀਂ ਸਿਲਾਈ ਤੋਂ ਉਤਾਰ ਲੈਣੇ ਆ। ਇੱਕ ਵਾਰੀ ਫੇਰ ਦੇਖੋ ਵੀ ਅਸੀਂ ਇਸ ਪੈਟਰਨ ਨੂੰ ਕਿੱਦਾਂ ਬਣਾਇਆ। ਆ ਦੇਖੋ, ਪਹਿਲਾ ਕੁੰਡਾ ਲਿਆ, ਇਹਨੂੰ ਬੁਣਿਆ ਬੈਕ ਲੂਪ ਤੋਂ। ਦੇਖੋ, ਪਹਿਲੇ ਕੁੰਡੇ ਨੂੰ ਬੁਣਿਆ ਬੈਕ ਲੂਪ ਤੋਂ ਇੱਕ, ਫਿਰ ਦੂਜੀ ਵਾਰੀ ਐਦਾਂ ਹੀ ਦੋਨਾਂ ਨੂੰ, ਪਹਿਲਾ ਕੁੰਡਾ ਤੇ ਨਾਲ ਦੂਜਾ ਕੁੰਡਾ, ਦੋਨਾਂ ਨੂੰ ਬੁਣਿਆ। ਦੇਖੋ ਦੋ, ਫਿਰ ਦੋਨਾਂ ਨੂੰ ਬੁਣਿਆ ਤੇ ਨਾਲ ਲੈ ਲਿਆ ਤੀਸਰਾ ਕੁੰਡਾ। ਸਿਲਾਈ ਦੇ ਉੱਪਰ ਹੀ ਕੁੰਡੇ ਉਤਾਰ ਨਹੀਂ ਰਹੇ। ਤੀਸਰਾ ਲੈ ਕੇ ਬੁਣ ਲਿਆ। ਫਿਰ ਅਸੀਂ ਤਿੰਨ ਕੁੰਡੇ ਸਿਲਾਈ ਤੇ ਆ, ਤਿੰਨ ਦੇ ਨਾਲ ਅਸੀਂ ਚੌਥਾ ਕੁੰਡਾ ਲੈ ਲਿਆ। ਆ ਦੇਖੋ ਆਹ ਵਾਲਾ, ਇਹ ਐਦਾਂ, ਤੇ ਚਾਰਾਂ ਨੂੰ ਬੁਣ ਲਿਆ ਅਸੀਂ ਫਿਰ ਇੱਕ ਵਾਰੀ। ਚਾਰਾਂ ਨੂੰ ਬੁਣਨ ਤੋਂ ਬਾਅਦ ਆ ਦੇਖੋ, ਚਾਰਾਂ ਤੋਂ ਸਾਡੇ ਇੱਕ, ਦੋ, ਚਾਰ ਕੁੰਡੇ ਬੁਣ ਗਏ ਤੇ ਇਹ ਚਾਰਾਂ ਨੂੰ ਹੁਣ ਅਸੀਂ ਸਿਲਾਈ ਤੋਂ ਉਤਾਰਨਾ ਐਦਾਂ। ਇੱਕ ਵਾਰੀ ਫਿਰ ਦੇਖੋ ਵੀ ਡਿਜ਼ਾਈਨ ਨੂੰ ਅਸੀਂ ਕਿੱਦਾਂ ਪਾਣਾ। ਪਹਿਲੇ ਕੁੰਡੇ ਨੂੰ ਇੱਕ ਨੂੰ ਲਿਆ, ਬੈਕ ਲੂਪ ਤੋਂ ਬੁਣਿਆ ਸਿੱਧਾ ਇੱਕ, ਫਿਰ ਸਿਲਾਈ ਦੇ ਉੱਪਰ ਕੁੰਡੇ ਨੂੰ ਸਿਲਾਈ ਤੋਂ ਨਹੀਂ ਉਤਾਰਿਆ, ਪਹਿਲੇ ਦੇ ਨਾਲ ਇੱਕ ਦੂਜਾ ਕੁੰਡਾ, ਪਹਿਲਾ ਤੇ ਨਾਲ ਦੂਜਾ, ਦੋ ਕੁੰਡੇ ਹੋ ਗਏ ਸਾਡੇ। ਦੋਨਾਂ ਨੂੰ ਫੇਰ ਬੁਣਿਆ ਬੈਕ ਲੂਪ ਤੋਂ, ਸਿਲਾਈ ਦੇ ਉੱਪਰ ਹੀ ਰਹਿਣ ਤਾ, ਇੱਕ ਦੋ ਕੁੰਡੇ ਹੋ ਗਏ। ਫਿਰ ਪਹਿਲੇ ਦੂਜੇ ਦੇ ਨਾਲ ਤੀਸਰਾ ਕੁੰਡਾ ਵੀ ਲੈ ਲਿਆ, ਪਹਿਲਾ ਦੂਜਾ ਨਾਲ ਅਸੀਂ ਤੀਸਰਾ ਲਿਆ, ਤਿੰਨਾਂ ਨੂੰ ਬੁਣਿਆ ਬੈਕ ਲੂਪ ਤੋਂ ਐਦਾਂ, ਤਿੰਨਾਂ ਚੋਂ ਫਿਰ ਇੱਕ ਕੁੰਡਾ ਕੱਢ ਲਿਆ। ਫਿਰ ਅਸੀਂ ਪਹਿਲਾ, ਦੂਜਾ, ਤੀਜਾ, ਫਿਰ ਇੱਥੇ ਸਿਲਾਈ ਪਾ ਕੇ ਨਾਲ ਚੌਥਾ ਕੁੰਡਾ ਅਸੀਂ ਲੈ ਲੈਣਾ ਤੇ ਅਸੀਂ ਚਾਰਾਂ ਨੂੰ ਬੁਣ ਲੈਣਾ। ਚਾਰਾਂ ਨੂੰ ਬੁਣਨ ਤੋਂ ਬਾਅਦ ਅਸੀਂ ਚਾਰਾਂ ਨੂੰ ਹੀ ਸਿਲਾਈ ਤੋਂ ਉਤਾਰ ਦੇਣਾ। ਇੱਕ ਵਾਰੀ ਫਿਰ ਦੇਖੋ, ਪਹਿਲੇ ਕੁੰਡੇ ਨੂੰ ਬੁਣਿਆ ਬੈਕ ਲੂਪ ਤੋਂ, ਦੋ ਕੁੰਡਿਆਂ ਨੂੰ ਬੁਣਿਆ ਬੈਕ ਲੂਪ ਤੋਂ, ਤਿੰਨਾਂ ਨੂੰ ਬੁਣਿਆ ਬੈਕ ਲੂਪ ਤੋਂ ਤੇ ਹੁਣ ਚਾਰਾਂ ਨੂੰ ਬੁਣਿਆ ਬੈਕ ਲੂਪ ਤੋਂ। ਲਾਸਟ 'ਚ ਫੇਰ ਰਹਿ ਗਏ ਸਾਡੇ ਦੋ ਕੁੰਡੇ ਤੇ ਦੋਨਾਂ ਨੂੰ ਬੁਣ ਲੈਣਾ ਫੇਰ ਸਿੱਧਾ। ਸ਼ੁਰੂ 'ਚ ਵੀ ਦੋ ਸੀ, ਲਾਸਟ 'ਚ ਵੀ ਦੋ ਰਹਿ ਗਏ, ਕਿਉਂਕਿ ਅਸੀਂ ਚਾਰ ਦੇ ਮਲਟੀਪਲ ਕੁੰਡੇ ਪਾਏ ਆ। ਹੁਣ ਅਸੀਂ ਆ ਗਏ ਪੈਟਰਨ ਦੀ ਤੀਸਰੀ ਰੋ। ਪੈਟਰਨ ਦੀ ਤੀਸਰੀ ਰੋ ਅਸੀਂ ਰੋਂਗ ਸਾਈਡ ਤੇ ਤੇ ਮੋਟੀ ਸਿਲਾਈ ਨਾਲ ਅਸੀਂ ਬੁਣ ਰਹੇ ਹਾਂ। ਪੂਰੀ ਦੀ ਪੂਰੀ ਰੋ ਪੁੱਠੀ ਪਾ ਲੈਣੀ ਆ। ਪੂਰੀ ਦੀ ਪੂਰੀ ਰੋ ਅਸੀਂ ਪੁੱਠੀ ਪਾ ਕੇ ਕੰਪਲੀਟ ਕਰ ਲੈਣੀ ਆ। ਆਰਾਮ ਨਾਲ ਪੈ ਜਾਣੀ ਇਹ ਰੋ, ਕਿਉਂਕਿ ਪਹਿਲੀ ਰੋ ਔਖੀ ਪੈਂਦੀ, ਇਸ ਤੋਂ ਬਾਅਦ ਸਾਰੀ ਰੋ ਸੌਖੀ ਪੈ ਜਾਣੀ ਆ। ਇੱਕ ਤਾਂ ਤੁਹਾਡਾ ਪ੍ਰੋਜੈਕਟ ਬੜੀ ਜਲਦੀ ਕੰਪਲੀਟ ਹੋਊਗਾ ਕਿਉਂਕਿ ਅਸੀਂ ਮੋਟੀਆਂ ਸਿਲਾਈਆਂ ਲਾਈਆਂ ਤੇ ਇੱਕ ਪੈਟਰਨ ਦੀ ਲੁੱਕ ਤਾਂ ਬਿਲਕੁਲ ਅਲੱਗ ਜਿਹੀ ਤੇ ਵਧੀਆ ਆਊਗੀ। ਤੁਸੀਂ ਇਹਦੇ ਨਾਲ ਮਫਲਰ ਬਣਾ ਸਕਦੇ ਹੋ, baby ਬਲੈਂਕਟ ਬਣਾ ਸਕਦੇ ਹੋ, ਟੀ ਕੋਸਟਰ ਬਣਾ ਸਕਦੇ ਹੋ, ਕਾਫੀ ਚੀਜ਼ਾਂ ਤੁਸੀਂ ਇਸ ਪੈਟਰਨ ਨੂੰ ਬਣਾ ਕੇ ਬਣਾ ਸਕਦੇ ਹੋ। ਸ਼ਾਲ, ਸਟਾਲ, ਕਿਤੇ ਵੀ ਤੁਸੀਂ ਇਹ ਪੈਟਰਨ ਨੂੰ ਪਾ ਸਕਦੇ ਹੋ। ਪੂਰੀ ਸਿਲਾਈ ਅਸੀਂ ਇਹ ਪੁੱਠੀ ਪਾ ਲੈਣੀ ਹੈ। ਪੈਟਰਨ ਦੀ ਥਰਡ ਰੋ ਪੂਰੀ ਦੀ ਪੂਰੀ ਪੁੱਠੀ। ਸਾਰੀਆਂ ਪੁੱਠੀਆਂ ਸਿਲਾਈਆਂ ਅਸੀਂ ਪੁੱਠੀਆਂ ਹੀ ਪਾਣੀਆਂ ਤੇ ਪਾਣੀਆਂ ਮੋਟੀ ਸਿਲਾਈ ਨਾਲ ਆ, ਬਸ ਧਿਆਨ ਰੱਖਣਾ ਹੈ। ਹੁਣ ਅਸੀਂ ਆ ਗਏ ਸਿੱਧੀ। ਸਿੱਧੀ ਸਿਲਾਈ ਸਾਡੀ ਪਊਗੀ ਪਤਲੀ ਸਿਲਾਈ ਦੇ ਨਾਲ ਤੇ ਪੁੱਠੀ ਸਿਲਾਈ ਪਊਗੀ ਸਾਡੀ ਮੋਟੀ ਸਿਲਾਈ ਦੇ ਨਾਲ। ਆ ਦੇਖੋ, ਹੁਣ ਫੇਰ ਪਹਿਲਾਂ ਅਸੀਂ ਇੱਥੇ ਦੋ ਕੁੰਡੇ ਸਿੱਧੇ ਬੁਣੇ ਸੀ, ਹੁਣ ਅਸੀਂ ਦੋ ਕੁੰਡੇ ਸਿੱਧੇ ਨਹੀਂ ਬੁਣਨੇ, ਹੁਣ ਅਸੀਂ ਸ਼ੁਰੂ 'ਚ ਹੀ ਪੈਟਰਨ ਸਟਾਰਟ ਕਰਨਾ। ਦੇਖੋ ਕਿੱਦਾਂ, ਪਹਿਲੇ ਕੁੰਡੇ ਨੂੰ ਬੁਣਿਆ ਬੈਕ ਲੂਪ ਤੋਂ, ਬੁਣ ਕੇ ਆ ਦੇਖੋ ਰੱਖ ਲਿਆ। ਫਿਰ ਪਹਿਲਾ ਤੇ ਦੂਜਾ ਦੋ ਕੁੰਡੇ ਲਏ ਸੇਮ, ਅਸੀਂ ਸਿਲਾਈ ਤੋਂ ਨਹੀਂ ਕੁੰਡਾ ਉਤਾਰੇ, ਇੰਨਾ ਧਿਆਨ ਰੱਖਣਾ। ਦੋਨਾਂ ਨੂੰ ਫਿਰ ਬੁਣ ਲਿਆ ਬੈਕ ਲੂਪ ਤੋਂ, ਫਿਰ ਦੂਜਾ ਤੇ ਤੀਜਾ ਲਿਆ, ਇਹਨਾਂ ਨੂੰ ਫਿਰ ਬੈਕ ਲੂਪ ਤੋਂ ਬੁਣ ਲਿਆ, ਫਿਰ ਤੀਜੇ ਦੇ ਨਾਲ ਚੌਥਾ ਕੁੰਡਾ ਲਿਆ, ਚਾਰਾਂ ਨੂੰ ਬੈਕ ਲੂਪ ਤੋਂ ਬੁਣ ਲਿਆ। ਚਾਰਾਂ ਨੂੰ ਬੈਕ ਲੂਪ ਤੋਂ ਬੁਣਨ ਤੋਂ ਬਾਅਦ ਚਾਰਾਂ ਨੂੰ ਹੀ ਸਿਲਾਈ ਤੋਂ ਉਤਾਰਤਾ। ਫਿਰ ਦੇਖੋ ਪਹਿਲੇ ਕੁੰਡੇ ਨੂੰ ਬੈਕ ਲੂਪ ਤੋਂ, ਪਹਿਲੇ ਦੇ ਨਾਲ ਦੂਜਾ ਲਿਆ ਤੇ ਹੁਣ ਦੂਜੇ ਦੇ ਨਾਲ ਤੀਸਰਾ ਕੁੰਡਾ ਲਵਾਂਗੇ। ਹੁਣ ਦੋ ਹੋ ਗਏ ਦੋਨੇ ਕੁੰਡੇ ਸਿਲਾਈ ਤੇ, ਇਹਨਾਂ ਨੂੰ ਸਿਲਾਈ ਤੋਂ ਨਹੀਂ ਉਤਾਰਿਆ। ਹੁਣ ਦੋਨਾਂ ਦੇ ਨਾਲ ਦੇਖੋ ਤੀਸਰਾ ਕੁੰਡਾ ਲੈ ਲਿਆ, ਫਿਰ ਚੌਥਾ ਲੈ ਲਿਆ। ਪੈਟਰਨ ਦੀ ਸਾਡੀ ਇਹ ਤੀਸਰੀ ਰੋ ਹੈ। ਫਿਰ ਚਾਰਾਂ ਨੂੰ ਸਿਲਾਈ ਤੋਂ ਉਤਾਰਤਾ। ਫਿਰ ਦੇਖੋ ਪਹਿਲਾ, ਦੋ, ਦੂਜਾ, ਫਿਰ ਦੂਜੇ ਦੇ ਨਾਲ ਤੀਸਰਾ, ਫਿਰ ਨਾਲ ਚੌਥਾ। ਚਾਰੇ ਲਏ ਤੇ ਚਾਰਾਂ ਨੂੰ ਸਿਲਾਈ ਤੋਂ ਉਤਾਰਤਾ। ਫਿਰ ਦੇਖੋ, ਪਹਿਲਾ ਪਹਿਲਾ ਦੋ ਬੈਕ ਲੂਪ ਤੋਂ ਦੋਨਾਂ ਨੂੰ, ਪਹਿਲੇ ਨੂੰ ਬੈਕ ਲੂਪ ਤੋਂ ਬੁਣਿਆ, ਪਹਿਲੇ ਦੇ ਨਾਲ ਦੂਜਾ ਦੋ ਬੈਕ ਬੈਕ ਲੂਪ ਤੋਂ ਬੁਣਿਆ। ਹੁਣ ਦੂਜੇ ਦੇ ਨਾਲ ਤੀਸਰਾ ਲੈ ਕੇ ਫਿਰ ਬੈਕ ਲੂਪ ਤੋਂ ਇੱਕ ਕੁੰਡਾ ਬੁਣਿਆ, ਫਿਰ ਤਿੰਨ ਤੇ ਚੌਥਾ ਲਿਆ, ਫਿਰ ਬੈਕ ਲੂਪ ਤੋਂ ਇੱਕ ਕੁੰਡਾ ਬੁਣਿਆ। ਲਾਸਟ 'ਚ ਫਿਰ ਹੈਗੇ ਸਾਡੇ ਦੋ ਕੁੰਡੇ, ਇਹਨਾਂ ਦੋਨਾਂ ਨੂੰ ਬੁਣ ਲੈਣਾ। ਹੁਣ ਅਸੀਂ ਆ ਗਏ ਲਾਸਟ ਰੋ ਪੈਟਰਨ ਦੀ ਫੋਰਥ ਰੋ ਪੁੱਠੀ, ਜਿਹੜੀ ਕਿ ਅਸੀਂ ਫਿਰ ਮੋਟੀ ਸਿਲਾਈ ਨਾਲ ਪੂਰੀ ਦੀ ਪੂਰੀ ਪੁੱਠੀ ਬਣਾ ਕੇ ਕੰਪਲੀਟ ਕਰ ਲੈਣੀ। ਪੂਰੀ ਦੀ ਪੂਰੀ ਫੋਰਥ ਰੋ ਫੇਰ ਪੁੱਠੀ। ਜਿੱਦਾਂ ਜਿੱਦਾਂ ਤੁਸੀਂ ਪੈਟਰਨ ਪਾਈ ਜਾਓਗੇ, ਬੜੀ ਹੀ ਜਲਦੀ ਪੈਟਰਨ ਬਣ ਕੇ ਤੁਹਾਡਾ ਤਿਆਰ ਹੋ ਜਾਣਾ ਹੈ। ਤੇ ਪਾਣਾ ਵੀ ਬਹੁਤ ਸੌਖਾ ਹੈ ਤੇ ਬਣਾਉਣਾ ਵੀ ਬਹੁਤ ਸੌਖਾ ਹੈ, ਤੇ ਵੈਸੇ ਵੀ ਬਹੁਤ ਜਲਦੀ ਬਣੂਗਾ ਤੇ ਲੁੱਕ ਵੀ ਕੁਝ ਅਲੱਗ ਆਊਗੀ, ਕਿਉਂਕਿ ਅਸੀਂ ਮੋਟੀ ਸਿਲਾਈ ਯੂਜ਼ ਕੀਤੀ ਹੈ ਤੇ ਥੋੜਾ ਬੜੀ ਹੀ ਜਲਦੀ ਪ੍ਰੋਜੈਕਟ ਬਣ ਕੇ ਕੰਪਲੀਟ ਹੋ ਜਾਣਾ ਤੇ ਦੂਸਰਾ ਇੱਕ ਡਿਜ਼ਾਈਨ ਵੀ ਅਲੱਗ ਜਿਹਾ ਬਣ ਜਾਣਾ ਤੁਹਾਡਾ। ਤੇ ਚਾਰ ਸਲਾਈਆਂ ਤੇ ਸਾਡਾ ਇਹ ਪੈਟਰਨ ਕੰਪਲੀਟ ਹੋ ਜਾਣਾ ਤੇ ਚਾਰ ਇਸ ਅਸੀਂ ਕੁੰਡੇ ਪਾਏ ਤੇ ਚਾਰ ਹੀ ਰੋ 'ਚ ਸਾਡਾ ਪੈਟਰਨ ਬਣ ਕੇ ਕੰਪਲੀਟ ਹੋ ਜਾਣਾ। ਤੇ ਇਹ ਸੀ ਲਾਸਟ ਰੋ। ਫਿਰ ਅਸੀਂ ਪੈਟਰਨ ਫਸਟ ਰੋ ਤੋਂ ਸਟਾਰਟ ਕਰ ਲੈਣਾ ਹੈ। ਜਿੱਦਾਂ ਪਹਿਲਾਂ ਅਸੀਂ ਦੋ ਕੁੰਡੇ ਪਾਏ ਸੀ, ਇੱਦਾਂ ਹੀ ਅਸੀਂ ਫਿਰ ਫਸਟ ਰੋ ਤੋਂ ਹੀ ਪੈਟਰਨ ਪਾਣਾ ਸ਼ੁਰੂ ਕਰ ਦੇਣਾ। ਚਾਰ ਰੋ ਤੋਂ ਬਾਅਦ ਕੁਝ ਪੈਟਰਨ ਦੀ ਲੁੱਕ ਇੱਦਾਂ ਦੀ ਆ ਰਹੀ ਹੈ। ਦੇਖੋ, ਆ ਦੇਖੋ, ਜਦੋਂ ਇਹਨੂੰ ਪੈਟਰਨ ਉੱਪਰ ਉੱਪਰ ਬਣਾਉਂਦੇ ਜਾਵਾਂਗੇ ਤੇ ਪੈਟਰਨ ਦੀ ਲੁੱਕ ਇੱਦਾਂ ਦੀ ਆਊਗੀ। ਆ ਦੇਖੋ, ਫਰੰਟ ਸਾਈਡ ਹੈ ਇਹਦੀ, ਬੈਕ ਸਾਈਡ ਆ। ਦੇਖੋ, ਬੜਾ ਹੀ ਗੱਫ ਜਿਹਾ ਉਹਦਾ ਪੈਟਰਨ ਬਣ ਕੇ ਆਂਦਾ। ਸਲਾਈਆਂ ਚਾਹੇ ਸੀ ਮੋਟੀਆਂ ਲਾਈਆਂ, ਜਾਲੀ ਜ਼ਰੂਰ ਇਸ 'ਚ ਥੋੜ੍ਹੀ ਜਿਹੀ ਆ ਰਹੀ ਹੈ, ਪਰ ਪੈਟਰਨ ਗੱਫ ਹੈ, ਇੰਨਾ ਕੋਈ ਉਹ ਨਹੀਂ ਹੈ ਜਿੱਦਾਂ ਮੋਟੀ ਸਲਾਈਆਂ ਕਰਕੇ। ਤੇ ਆ ਦੇਖੋ, ਕਿਉਂਕਿ ਅਸੀਂ ਚਾਰ ਕੁੰਡਿਆਂ ਨੂੰ ਚਾਰ ਵਾਰੀ ਬੁਣ ਰਹੇ ਹਾਂ। ਤੇ ਇਹ ਇਹਦੀ ਫਾਈਨਲ ਲੁੱਕ। ਇਹ ਆਪਾਂ ਬਣਾਇਆ ਸਲਾਈ ਮੋਟੀਆਂ ਤੇ, ਦੇਖੋ, ਇੱਕ ਇਹ ਤੇ ਇੱਕ ਇਹ ਸਲਾਈ ਤੇ ਬਣਾ ਕੇ ਤੇ ਇਹਦੀ ਲੁੱਕ ਐਦਾਂ ਦੀ ਆਈ ਆ, ਦੇਖੋ। ਤਾਂ ਫਿਰ ਬਣਾਓ ਇਸ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਜੇ ਵਧੀਆ ਲੱਗਿਆ ਤਾਂ ਫਿਰ ਮੈਂ ਤੁਹਾਨੂੰ ਜਿਹੜਾ ਇੱਕ ਬਣਾਇਆ ਹੋਇਆ ਦੂਸਰੀ ਸਲਾਈਆਂ ਤੇ ਤੁਹਾਨੂੰ ਉਹ ਵੀ ਫਿਰ ਦਿਖਾਉਂਗੀ। ਤਾਂ ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪ੍ਰੋਜੈਕਟ ਨਾਲ। ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ। ਤੇ ਜਦੋਂ ਅਸੀਂ ਪੈਟਰਨ ਨੂੰ ਥੋੜ੍ਹਾ ਇਹਨੂੰ ਖੋਲ੍ਹਦੇ ਹਾਂ ਤਾਂ ਦੇਖੋ ਇੱਦਾਂ ਦਾ ਹੁੰਦਾ। ਦੇਖੋ, ਮੈਂ ਤੁਹਾਨੂੰ ਥੋੜ੍ਹਾ ਖੋਲ੍ਹ ਕੇ ਵੀ ਦਿਖਾਉਂਦੀ ਹਾਂ। ਦੇਖੋ, ਇਹ ਇੰਨੀ ਕੁ ਜਾਲੀ ਆਉਂਦੀ ਇਸ 'ਚ। ਦੇਖੋ, ਆ ਦੇਖੋ। ਤੇ ਫਿਰ ਬਣਾਓ ਇਸ ਪੈਟਰਨ ਨੂੰ।